ਆਪ ਦੇਖ ਰਹੇ ਹੋ Daily Public Live।
ਪਠਾਨਕੋਟ ਵਿੱਚ ਕਰਵਾਇਆ ਗਿਆ ਨਵ ਨਿਯੁਕਤ ਪੰਚਾਂ ਦਾ ਸਹੁੰ ਚੁੱਕ ਸਮਾਗਮ। ਜ਼ਿਲ੍ਹਾ ਪਠਾਨਕੋਟ ਦੇ ਨਵ ਨਿਯੁਕਤ ਪੰਚਾਂ ਦਾ ਸਹੁੰ ਚੁੱਕ ਸਮਾਗਮ ਮਲਟੀਪਰਪਜ਼ ਸਟੇਡੀਅਮ ਗਰਾਊਂਡ ਪਠਾਨਕੋਟ ਵਿਖੇ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਸ਼ਾਮਿਲ ਹੋਏ। ਇਸ ਮੌਕੇ ਤੇ ਚਾਰ ਸੌ ਇੱਕੀ ਪੰਚਾਇਤਾਂ ਦੇ ਦੋ ਹਜ਼ਾਰ ਚਾਰ ਸੌ ਪੈਂਤੀ ਪੰਚਾਂ ਨੂੰ ਸਹੁੰ ਚੁਕਵਾਈ ਗਈ। ਇਸ ਮੌਕੇ ਤੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਉਹ ਵੀ ਇੱਕ ਸਰਪੰਚ ਤੋਂ ਹੀ ਅੱਜ ਕੈਬਨਿਟ ਮੰਤਰੀ ਬਣੇ ਹਨ, ਇਸ ਲਈ ਸਰਪੰਚਾਂ, ਪੰਚਾਂ ਨੂੰ ਚਾਹੀਦਾ ਹੈ ਕਿ ਉਹ ਹਮੇਸ਼ਾ ਨੇਕ ਨੀਅਤ ਨਾਲ ਹੀ ਕੰਮ ਕਰਦੇ ਰਹਿਣ।
ਅ, ਵੇਖੋ, ਸਮੁੱਚੇ ਪੰਜਾਬ ਦੇ ਅੰਦਰ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਅ, ਜਿਹੜੇ ਪੰਚ ਚੁਣੇ ਗਏ ਆ, ਉਹਨਾਂ ਨੂੰ ਸਹੁੰ ਚੁਕਾਈ ਜਾ ਰਹੀ ਹੈ। ਸੋ ਅੱਜ ਡਿਸਟ੍ਰਿਕਟ ਪਠਾਨਕੋਟ ਦੇ ਚਾਰ ਸੌ ਇੱਕੀ ਪੰਚਾਇਤਾਂ ਦੀਆਂ ਅ, ਚੌਵੀ ਸੌ ਪੈਂਤੀ ਜਿਹੜੇ ਪੰਚ ਸਾਹਿਬਾਨ ਨੇ, ਉਹ ਸਹੁੰ ਚੁੱਕਣ ਲਈ ਆਏ ਆ। ਸੋ ਅੱਜ ਲੁੰਬੀਨੀ ਸਟੇਡੀਅਮ ਦੇ ਅੰਦਰ ਮੈਂ ਸਮਝਦਾ ਬੜਾ ਇੱਕ ਇਤਿਹਾਸਕ ਪਲ ਆ ਅ, ਕਿ ਅ, ਜਿਹੜੇ ਪੰਚ ਸਾਹਿਬਾਨ ਚੁਣੇ ਆ, ਅ, ਉਹ ਸਹੁੰ ਚੁੱਕਣ ਲਈ ਆਏ ਆ ਔਰ ਸਹੁੰ ਚੁੱਕ ਸਮਾਗਮ ਹੋਇਆ। ਸੋ ਇੱਕ ਅਹਿਦ ਕੀਤਾ ਗਿਆ ਕਿ ਅਸੀਂ ਪੰਜਾਬ ਦੇ ਨਾਲ ਨਾਲ ਜਿਹੜਾ ਆਪਣਾ ਪਿਆਰਾ ਜ਼ਿਲ੍ਹਾ ਪਠਾਨਕੋਟ, ਇਸ ਜ਼ਿਲ੍ਹੇ ਨੂੰ ਅ, ਵਿਕਾਸ ਦੇ ਪੱਖ ਤੋਂ ਬੁਲੰਦੀਆਂ ਤੇ ਲੈ ਕੇ ਜਾਣਾ। ਸੋ not only ਵਿਕਾਸ, ਬਲਕਿ ਇਹਦੀ ਖੂਬਸੂਰਤੀ ਇਹ ਹੈ ਕਿ ਅਸੀਂ ਇਸ ਜ਼ਿਲ੍ਹੇ ਦੇ ਅੰਦਰੋਂ ਨਸ਼ੇ ਨੂੰ ਵੀ ਖਤਮ ਕਰਨਾ, ਡਰੱਗਸ ਦੇ ਖਿਲਾਫ ਅ, ਜਿਹੜਾ ਸਾਡਾ ਅ, ਪੁਲਿਸ ਮਹਿਕਮਾ ਲਗਾਤਾਰ ਸਰਗਰਮੀ ਕਰ ਰਿਹਾ, ਉਹਦੀ ਅ, ਹੇਠ ਥੱਲੇ ਤੋਂ ਲੈ ਕੇ ਗਰਾਸ ਰੂਟ ਤੱਕ ਜਿਹੜੀ ਸੂਚਨਾ ਮਿਲੇ। ਸੋ ਦੋ ਤਿੰਨ ਸਾਈਡਾਂ ਤੋਂ ਅਸੀਂ ਲੋਕਾਂ ਨੂੰ ਅਪੀਲ ਕੀਤੀ ਆ ਕਿ ਜਿੱਥੇ ਡਿਵੈਲਪਮੈਂਟ ਕਰਨੀ ਹੈ, ਪਿੰਡਾਂ ਦਾ ਵਿਕਾਸ ਕਰਨਾ, ਡਰੱਗਸ ਦੇ ਖਿਲਾਫ ਨਿਗਾਹ ਰੱਖਣੀ ਆ। ਉਹਦੇ ਨਾਲ ਦੀ ਨਾਲ ਮੈਂ ਸਮੁੱਚੇ ਲੋਕਾਂ ਨੂੰ ਇਹ ਬੇਨਤੀ ਕੀਤੀ ਆ ਕਿ ਬਿਨਾਂ ਕਿਸੇ ਪੱਖਪਾਤ ਤੋਂ, ਚਾਹੇ ਪੰਚਾਇਤ ਦਾ ਰੰਗ ਕੋਈ ਵੀ ਹੋਵੇ, ਪੰਚਾਇਤ ਕਿਸੇ ਵੀ ਧਿਰ ਦੀ ਹੋਵੇ, ਉਹ ਪਿੰਡ ਦੀ ਚੁਣੀ ਗਈ ਹੈ। ਜੋ ਬਿਨਾਂ ਪੱਖਪਾਤ ਤੋਂ, ਚਾਹੇ ਉਹ ਹਲਕੇ ਭੁਈ ਦੀਆਂ ਅ, ਪੰਚਾਇਤਾਂ ਨੇ, ਚਾਹੇ ਪਠਾਨਕੋਟ ਦੀਆਂ ਨੇ, ਚਾਹੇ ਸਾਡੇ ਸੁਜਾਨਪੁਰ ਧਾਰ ਦੀਆਂ ਨੇ, ਇਕੱਲੇ ਇਕੱਲੇ ਪਿੰਡ ਦੇ ਅ, ਅਸੀਂ ਉਹਨਾਂ ਨੂੰ ਕਿਹਾ ਵੀ ਨਕਸ਼ੇ ਬਣਾਓ, ਆਪਣੇ ਪਿੰਡਾਂ ਦੀ ਅ, ਮੁਸ਼ਕਲਾਂ ਦੀ ਡਿਮਾਰਕੇਸ਼ਨ ਕਰੋ। ਉਹ ਤੋਂ ਬਾਅਦ ਅਸੀਂ ਇਕੱਲੇ ਇਕੱਲੇ ਕੰਮ ਦੇ ਉੱਤੇ ਉਹਨੂੰ ਹੱਥ ਪਾਵਾਂਗੇ। ਸੋ ਸਾਰੇ ਅਸੀਂ ਰਲ ਕੇ, ਅ, ਮੇਰੇ ਨਾਲ ਵਿਭੂਤੀ ਸ਼ਰਮਾ ਜੀ, ਸਾਡੇ ਹਲਕਾ ਇੰਚਾਰਜ ਪਠਾਨਕੋਟ, ਅਮਿਤ ਮੰਟੂ ਜੀ, ਡਿਪਟੀ ਕਮਿਸ਼ਨਰ ਅ, ਅਦਿੱਤਿਆ ਜੀ, ਸਾਡੇ ਐਸਐਸਪੀ ਢਿੱਲੋਂ ਸਾਹਿਬ ਤੇ ਹੋਰ ਜਿੰਨੇ ਵੀ ਸਮਸਤ ਅਧਿਕਾਰੀ ਸਾਹਿਬਾਨ ਨੇ, ਅਸੀਂ ਇਸ ਜ਼ਿਲ੍ਹੇ ਨੂੰ ਆਪਣੀਆਂ ਸੇਵਾਵਾਂ ਅ, ਜਿਹੜੀਆਂ ਦੇਣੀਆਂ ਨੇ ਉਸ ਜ਼ਿਲ੍ਹੇ ਦੇ ਬਿਹਤਰੀ ਦੇ ਲਈ। ਔਰ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਰੰਗਲਾ ਪੰਜਾਬ ਬਣਾਉਣ ਦਾ ਇੱਕ ਸੰਕਲਪ ਲੈ ਕੇ ਉਹ ਕੰਮ ਕਰ ਰਹੇ ਆ, ਸੋ ਉਸ ਸੰਕਲਪ ਨੂੰ ਅੱਗੇ ਹੋਰ ਵਧਾਉਣਾ। ਸੋ ਬੜਾ ਚੰਗਾ ਲੱਗਿਆ ਤੇ ਖਾਸ ਕਰਕੇ ਅ, ਮਾਤਰ ਸ਼ਕਤੀ ਦਾ ਐਡੀ ਵੱਡੀ ਗਿਣਤੀ ਚ ਆਉਣਾ, ਇਹ ਮੈਂ ਸਮਝਦਾ ਵੀ ਸਾਡੀ ਜਨਰਲ ਸੁਸਾਇਟੀ ਦੇ ਲਈ ਇੱਕ ਬੜਾ ਸ਼ੁਭ ਸ਼ਗਨ ਆ। ਸਾਡੀਆਂ ਧੀਆਂ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਪੰਚ ਸਰਪੰਚ ਬਣੀਆਂ ਨੇ ਔਰ ਇੱਕ ਬੈਲੈਂਸ ਸੁਸਾਇਟੀ ਦੇ ਅੰਦਰ ਪਾਰਲੀਮੈਂਟ ਸਿਸਟਮ 'ਚ ਵੀ ਰਵੇ, ਇਹ ਸਾਡੀ ਕਾਂਸਟੀਚਿਊਸ਼ਨਲ ਦੀ ਜਿਹੜੀ ਰੂਹ ਅਸਲ 'ਚ ਮੈਂ ਸਮਝਦਾ ਕਿ ਅਸੀਂ ਉਹਦੇ ਨੇੜੇ ਪੁੱਜੇ ਹਾਂ। ਸੋ।
ਇਹ ਸਹੁੰ ਚੁੱਕ ਸਮਾਗਮ ਆਪਣੇ ਆਪ 'ਚ ਇੱਕ ਬੜਾ ਪ੍ਰੇਰਨਾਦਾਇਕ ਵੀ ਆ, ਹੌਸਲਾ ਵੀ ਦਿੰਦਾ ਔਰ ਮੈਂ ਸਮਝਦਾ ਵੀ ਮੈਂ ਵੀ ਇਹਦੇ ਵਿੱਚ ਕਾਫੀ ਕੁਝ ਸਿੱਖ ਕੇ ਜਾ ਰਿਹਾ। ਸੋ ਪਠਾਨਕੋਟ ਜ਼ਿਲ੍ਹੇ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ, ਇਹ ਅੱਜ ਅਸੀਂ ਅਹਿਦ ਕੀਤਾ।